ਵੀ ਮੁਰਾਦ ਵਾਲਾ ਪਿੰਡ ਹੈ। ਰੱਤੇ ਟਿੱਬੇ ਦੀ ਗੱਲ ਕਰੀਏ, ਕਦੇ ਘਵਾੜੇ ਵਾਲੀ ਦੀ ਗੱਲ ਕਰੀਏ, ਔਰ ਬਾਕੀ ਇਹਨਾਂ ਪਿੰਡਾਂ ਦੀ ਜਿਹੜੀ ਟੀਮ ਪੁੱਜੀ ਹੋਈ ਹੈ, ਕਬੱਡੀ ਵੱਜਦੀ ਹੈ। ਲਓ ਸਾਹਮਣੇ ਵੇਖਣਾ ਵੀ ਮੁੰਡਾ ਕਹਿੰਦੇ ਚੋਟੀ ਦਾ ਮੱਲ ਹੈ, ਟੱਕਰ ਸਿਰੇ ਦੀ ਹੈ, ਟੱਕਰ ਮਹਿੰਗੇ ਮੁੱਲ ਦੀ ਹੈ, ਪਰ ਸਾਹਮਣੇ ਦੇਖਣਾ ਵੀ ਮਾਈ ਆਪਣੀ ਤਾਂ ਸਮਝਾ ਲੈ, ਬੋਲਣ ਦਾ ਇਹਨੂੰ ਢੰਗ ਸਿਖਾ ਲੈ, ਨਹੀਂ ਕੋਈ ਕਰ ਦੂ ਚੰਦ ਵੇ, ਜੇ ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ। ਪਰ ਨੰਬਰ ਜਿਹੜਾ ਕਹਿੰਦੇ ਜਾਫੀਆਂ ਦੇ ਖਾਤੇ ਜਾ ਜੁੜਿਆ ਹੈ। ਅਗਲੀ ਕਬੱਡੀ ਵਾਕਈ ਕਹਿੰਦੇ ਚਰਚੇ ਮੁੰਡੇ ਇਹਨਾਂ ਦੇ ਵੱਡੇ ਰਹਿਣਗੇ, ਪਰ ਸਾਹਮਣੇ ਪੈਂਦੀ ਹੋਈ ਕਬੱਡੀ ਦੇ ਆਹ ਮੁੰਡਿਆਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਕਹਿੰਦੇ ਸਿਰੇ ਦੀਆਂ। ਲਓ ਸਾਹਮਣੇ ਪਈ ਹੋਈ ਕਬੱਡੀ ਦੇ ਮੁੰਡੇ ਕਹਿੰਦੇ ਕੈਂਚੀ ਵੱਜੀ ਹੈ, ਗੁੱਟ ਫੜਿਆ ਹੋਇਆ ਹੈ। ਮਾਰ ਦਿਓ ਤਾੜੀ ਯਾਰ ਮੁੰਡੇ ਦੇ ਲਈ। ਆਹ ਬੱਲੇ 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 ਬੱਲੇ, ਗੁੱਟ ਫੜਿਆ ਹੋਇਆ ਹੈ, ਕਰਦੀ ਕਮਾਲ ਕਿ ਬੈਲੀ ਭੱਜ ਚੁੱਕਿਆ। ਜੀਤੇ ਮੋੜ ਦਾ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਵਾਕਈ ਮੁੰਡਾ ਕਦੇ ਕਮਾਲ ਕਰ ਗਿਆ ਹੈ, ਪਰ ਉੱਧਰ ਛੱਡ ਦਿਓ ਜੀ, ਛੱਡ ਦਿਓ, ਛੱਡ ਦਿਓ ਜੀ, ਛੱਡ ਦਿਓ, ਛੱਡ ਦਿਓ ਜੀ, ਛੱਡ ਦਿਓ। ਵਾਕਈ ਕਮਾਲ ਕਰ ਦਿੱਤੀ ਹੈ ਮੁੰਡੇ ਨੇ। ਨੰਬਰ ਜਾਫੀਆਂ ਦੇ ਖਾਤੇ ਜਿਹੜਾ ਕਹਿੰਦੇ ਜਾ ਜੁੜਿਆ ਹੈ। ਅਗਲੀ ਕਬੱਡੀ ਤੇ ਕਹਿੰਦੇ ਕੌਣ ਭਾਵੇਗਾ, ਇਹ ਗੱਲ ਸਮੇਂ ਦੇ ਹੋਣੀ ਹੈ। ਲਓ ਸਾਹਮਣੇ ਵੇਖਣਾ ਵੀ ਮੁੰਡਾ ਕਹਿੰਦੇ ਭੰਗਾਲਾਂ ਦੀ ਧਰਤੀ ਦਾ ਹੈ। ਲਓ ਸਾਹਮਣੇ ਤਿਆਰ ਬਰ ਤਿਆਰ ਨੇ ਮੁੰਡੇ, ਵੇਖਣਾ ਵੀ ਭੰਗਾਲਾਂ ਦੀ ਧਰਤੀ ਆ ਮੁੰਡਿਆਂ ਦੀ, ਪੈਂਦੀ ਹੋਈ ਕਬੱਡੀ ਤੇ ਵੱਡੇ ਚਰਚੇ ਨੇ। ਲਓ ਸਾਹਮਣੇ ਕਾਲਾ ਜਿਹਾ ਮੁੰਡਾ ਹੈ, ਕਹਿੰਦੇ ਕਾਲਾ ਜਿਹਾ ਹੈ, ਪਰ ਇਹ ਕਮਾਲਾਂ ਕਰਦਾ ਹੈ। ਆਹ ਤਾੜੀ ਤੁੜੀ, ਆਹ ਬੱਲੇ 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 ਬੱਲੇ, ਵਾਹ ਨੌਜਵਾਨਾ, ਵਾਹ ਨੌਜਵਾਨਾ, ਕਰਦੀ ਕਮਾਲ। ਆਹ ਬੱਲੇ ਬੱਲੇ ਬੱਲੇ, ਵਾਕਈ ਵਾਕਈ ਛੱਡ ਦਿਓ ਜੀ। ਵਿਸਲ ਵਾਲੇ ਬਾਈ ਨੂੰ ਬੇਨਤੀ ਹੈ ਜੀ, ਛਡਾ ਦਿਆ ਕਰੀਏ, ਮੱਲਾਂ ਦਾ ਜ਼ੋਰ ਲੱਗਿਆ ਪਿਆ ਹੈ। ਅੱਜ ਖਾਟ ਵਾਲੇ ਕਹਿੰਦੇ ਹੋਣੇ ਆ ਵੀ ਵਾਕਈ ਭਲਵਾਨ ਘੁਲੀ ਜਾਂਦੇ ਆ, ਭਲਵਾਨ ਘੁਲੀ ਜਾਂਦੇ ਆ। ਹੈ ਵੀ ਖਾਟ ਵਾਲਿਓ, ਜਿੰਨੇ ਵੀ ਦਰਸ਼ਕ ਵੀਰ ਪੁੱਜੇ ਆ, ਮੁੰਡਿਆਂ ਦਾ ਮਾਣ ਸਨਮਾਨ ਕਰਿਓ ਯਾਰ। ਆਹ ਗੁੱਲੂ ਦੀ ਕਬੱਡੀ ਪੈ ਰਹੀ ਹੈ, ਮੁੰਡਾ ਕਹਿੰਦੇ ਪੱਪਾ ਦਾ ਸ਼ੋਅ ਹੈ ਔਰ ਕਮਾਲਾਂ ਜਿਹੜੀਆਂ ਕਦੇ ਕਰਦਾ ਹੈ। ਮਹਾਂਪੁਰਸ਼ਾਂ ਦਾ ਕਹਿੰਦੇ ਚਹੇਤਾ ਖਿਡਾਰੀ ਕਬੱਡੀ ਪਾ ਕੇ ਵਾਪਸ ਆਇਆ। ਅਗਲੀ ਕਬੱਡੀ ਮੁੰਡਾ ਕਹਿੰਦੇ ਵਧਿਆ ਹੋਇਆ ਹੈ, ਕਬੱਡੀ ਪੈਂਦੀ ਹੈ, ਦੁਨੀਆ ਵੇਖਦੀ ਹੈ, ਲੱਗਿਆ ਹੋਇਆ ਜ਼ੋਰ ਜਵਾਨਾਂ ਦਾ ਹੈ। ਪਾਣੀ ਕਰੋ ਜੀ ਕੋਈ ਦਾ, ਪਾਣੀ ਕਰੋ ਜੀ ਕੋਈ ਦਾ, ਮੱਲਾਂ ਦੇ ਲਈ ਬੇਨਤੀ ਹੈ। ਲਓ ਸਾਹਮਣੇ ਖਿਡਾਰੀ ਕਬੱਡੀ ਪਾ ਕੇ ਕਬੱਡੀ ਪਾ ਕੇ ਜਿਹੜਾ ਕਿਤੇ ਮੁੰਡਾ ਵਾਪਸ ਆਇਆ। ਪਾਣੀ ਕਰ ਦਿਓ ਜੀ ਕੋਈ ਦਾ ਮੁੰਡਿਆਂ ਦੇ ਲਈ। ਲਓ ਸਾਹਮਣੇ ਆ ਗਗਨਦੀਪ ਆ ਗਿਆ ਮੁੰਡਾ ਕਿਤੇ ਕਬੱਡੀ ਪਾਉਣ ਦੇ ਲਈ। ਮਹਾਂਪੁਰਸ਼ ਬੈਠੇ ਆ, ਸਰਪੰਚ ਸਾਹਿਬ ਬੈਠੇ ਆ ਔਰ ਜਿੰਨੇ ਵੀ ਭਰਾ।